ਹੁਣ ਤੁਸੀਂ ਕਿਸੇ, ਤੁਹਾਡੇ ਘਰ ਦੇ ਵਿੱਚ ਕੋਈ ਵਿਆਹ ਸ਼ਾਦੀ ਹੋਵੇ, ਕੋਈ ਕਾਰਜ ਹੈ, ਤੇ ਤੁਸੀਂ ਕਿਸੇ ਗਵਾਂਢੀ ਨੂੰ ਕਹਿ ਦਿਓ ਬਈ ਆ ਤੁਹਾਡਾ ਸਾਨੂੰ ਬੈੱਡ ਚਾਹੀਦਾ, ਘਰ ਦੇ ਵਿੱਚ ਵਿਆਹ ਹੈ, 2-4 ਦਿਨ ਵਾਸਤੇ ਦੇ ਦਿਓ। ਉਹ ਕਹਵੇ ਵੀ ਲੈ ਜਾ, ਕੋਈ ਗੱਲ ਨਹੀਂ। ਆ ਮੈਨੂੰ ਤੁਹਾਡੀਆਂ ਕੁਰਸੀਆਂ ਚਾਹੀਦੀਆਂ ਨੇ, ਗਵਾਂਢੀ ਕਹਿੰਦਾ ਲੈ ਜਾ, ਕੋਈ ਗੱਲ ਨਹੀਂ। ਆ ਮੈਨੂੰ ਤੁਹਾਡਾ ਮੋਟਰਸਾਈਕਲ ਵੀ ਚਾਹੀਦਾ, ਕਹਿੰਦੇ ਕੋਈ ਗੱਲ ਨਹੀਂ, ਲੈ ਜਾ। ਆ ਮੈਨੂੰ ਫਲਾਨੀ ਚੀਜ਼ ਚਾਹੀਦੀ ਆ, ਕਹਿੰਦੇ ਲੈ ਜਾ। ਤੇ ਉਸ ਗਵਾਂਢੀ ਨੂੰ ਤੁਸੀਂ ਵਿਆਹ 'ਚ ਸੱਦੋ ਹੀ ਨਾ, ਫਿਰ ਖੁਸ਼ ਹੋ ਜੂ ਉਹ? ਉਹਨੇ ਕਹਿਣਾ ਬੈੱਡ ਮੇਰੇ ਘਰੋਂ ਲੈ ਗਿਆ, ਮੋਟਰਸਾਈਕਲ ਮੇਰਾ ਲੈ ਗਿਆ, ਫਲਾਨੀ ਚੀਜ਼ ਮੇਰੀ ਲੈ ਗਿਆ, ਵਿਆਹ ਤੇ ਮੈਨੂੰ ਬੁਲਾਇਆ ਨਹੀਂ ਇਹਨੇ। ਖੁਸ਼ ਤਾਂ ਨਹੀਂ ਹੋਣਾ ਉਹਨੇ। ਇਸੇ ਤਰ੍ਹਾਂ ਹੀ ਪਰਮੇਸ਼ਰ ਆ, ਉਹਦੇ ਕੋਲੋਂ ਮੰਗੀ ਤੇ ਜਾਂਦੇ ਵੀ ਆਹ ਵੀ ਦੇ ਦੇ, ਆਹ ਵੀ ਦੇ ਦੇ, ਆਹ ਵੀ ਮੈਨੂੰ ਚਾਹੀਦਾ, ਆਹ ਵੀ ਅਰਦਾਸ ਕਰਦੇ ਆ, ਆਹ ਵੀ ਕਰਦੇ ਆ, ਪਰ ਉਸ ਰੱਬ ਨੂੰ ਮੰਗੀਏ ਹੀ ਨਾ, ਉਹਨੂੰ ਬੁਲਾਈਏ ਹੀ ਨਾ ਵੀ ਤੂੰ ਵੀ ਆ ਜਾ, ਤੇ ਫਿਰ ਰੱਬ ਦੀ ਖੁਸ਼ੀ ਮਿਲ ਜੂਗੀ? ਰੱਬ ਨੂੰ ਮੰਗੋ ਹੀ ਨਾ, ਉਹਨੂੰ ਕਹਿੰਦੇ ਲੋੜ ਕੋਈ ਨਹੀਂ ਤੇਰੀ, ਗੁਰਬਾਣੀ ਮੰਗਦੇ ਹੀ ਨਹੀਂ, ਕਹਿੰਦੇ ਕੋਈ ਲੋੜ ਨਹੀਂ, ਫਿਰ ਪਰਮੇਸ਼ਰ ਖੁਸ਼ ਹੋ ਜੂਗਾ? ਇਸੇ ਕਰਕੇ ਕਿਹਾ, ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਕਹਿੰਦੇ ਉਹਦੇ ਨਾਮ ਤੋਂ ਬਿਨਾ ਦੁੱਖ ਹੀ ਦੁੱਖ ਹੈ।
ਦੁੱਖ।
ਦੇਹ ਨਾਮ ਸੰਤੋਖੀਆ ਉਤਰੈ ਮਨ ਕੀ
ਭੁੱਖ।